ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਈ ਮਹਾਂਪੁਰਖ ਰੱਬ ਦੇ ਪਿਆਰੇ ਜਿਹੜੇ ਨਾਮ ਦੇ ਰਸੀਏ ਹੁੰਦੇ ਨੇ, ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਹੁੰਦੇ ਆ ਜੀ, ਕਈ ਵਾਰ ਉਹ ਜ਼ਿੰਦਗੀ ਬਦਲ ਕੇ ਰੱਖ ਦਿੰਦੇ ਆ। ਮਹਾਂਪੁਰਖਾਂ ਜੀ ਦੇ ਬਚਨ ਆ ਜੀ, ਜੇਕਰ ਤੁਹਾਡੀ ਰਾਤ ਦੋ ਵਜੇ ਤੋਂ ਬਾਅਦ ਅੱਖ ਖੁੱਲ੍ਹਦੀ ਆ, ਆਪਣੇ ਆਪ ਅੱਖ ਖੁੱਲ੍ਹ ਜਾਂਦੀ ਆ, ਤੁਸੀਂ ਕੋਈ ਅਲਾਰਮ ਨਹੀਂ ਲਗਾਉਂਦੇ, ਤਾਂ ਫਿਰ ਆਪਾਂ ਅੰਮ੍ਰਿਤ ਵੇਲਾ ਸੰਭਾਲ ਲਓ। ਮਹਾਂਪੁਰਖ ਜੀ ਕਹਿੰਦੇ, ਜਿਹਨੇ ਇਹ ਵੇਲਾ ਸੰਭਾਲ ਲਿਆ ਉਹਦੇ ਚੰਗੇ ਦਿਨ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਜੇ ਬੰਦਾ ਚਾਹੁੰਦਾ ਹੈ ਦਿਨ ਵੇਲੇ ਮੈਂ ਬਾਦਸ਼ਾਹਾਂ ਵਾਂਗ ਜੀਵਾਂ, ਮੈਂ ਰਾਜਾ ਬਣ ਜਾਵਾਂ, ਤਾਂ ਉਹ ਰਾਤ ਦੇ ਚੌਥੇ ਪਹਿਰ ਰੱਬ ਅੱਗੇ ਮੰਗਤਾ ਬਣ ਜਾਵੇ। ਮਹਾਂਪੁਰਖ ਜੀ ਕਹਿੰਦੇ ਇਹ ਤਾਂ ਹੀ ਸੰਭਵ ਹੈ। ਕਈ ਵਾਰ ਆਪਾਂ ਨੂੰ ਲੱਗਦਾ ਵੀ ਹਲੇ ਤਾਂ ਅੱਧੀ ਰਾਤ ਹੋਈ ਆ ਤੇ ਆਪਾਂ ਫਿਰ ਸੌਂ ਜਾਂਦੇ ਹਾਂ। ਕਈ ਵਾਰੀ ਆਪਾਂ ਜਾਗ ਵੀ ਪੈਂਦੇ ਹਾਂ ਪਰ ਇਸ਼ਨਾਨ ਨਹੀਂ ਕਰਦੇ, ਨਾ ਹੀ ਮੂੰਹ ਹੱਥ ਧੋਂਦੇ ਹਾਂ। ਇਸ਼ਨਾਨ ਕਰਨ ਨਾਲ ਦੇਖੋ ਜੀ ਸਰੀਰ 'ਚ ਚੁਸਤੀ ਆ ਜਾਂਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਤੇ ਮਨ ਦੀ ਮੈਲ ਆ ਜਿਹੜੀ ਉਹ ਬਾਣੀ ਪੜ੍ਹਨ ਨਾਲ ਜਾਂਦੀ ਆ, ਇਹਦੇ 'ਚ ਵੀ ਕੋਈ ਸ਼ੱਕ ਨਹੀਂ। ਤੇ ਅੰਮ੍ਰਿਤ ਵੇਲਾ ਜਿਹੜਾ ਇਹਦੇ ਵਿੱਚ ਬਹੁਤ ਸ਼ਕਤੀ ਆ ਜੀ, ਇਹ ਆਪਣੀ ਕਿਸਮਤ ਬਦਲਣ ਵਾਲਾ ਵੇਲਾ ਆ ਸਿੱਖਾਂ ਦਾ, ਇਸ ਕਰਕੇ ਇਹਨੂੰ ਸੰਭਾਲਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜਿਨ੍ਹਾਂ ਨੇ ਵੀ ਬਾਬਾ ਜੀ ਦੇ, ਜਿਵੇਂ ਬਾਬਾ ਨੰਦ ਸਿੰਘ ਮਹਾਰਾਜ ਜੀ ਨਾਨਕਸਰ ਕਲੇਰਾਂ ਵਾਲੇ, ਜਿੰਨੇ ਵੀ ਰੱਬ ਦੇ ਪਿਆਰੇ ਨੇ, ਉਹ ਇਹ ਬਚਨ ਜ਼ਰੂਰ ਕਰਦੇ ਨੇ ਵੀ ਅੰਮ੍ਰਿਤ ਵੇਲਾ ਜ਼ਰੂਰ ਸਾਂਭੋ। ਜਿਹਨੇ ਵੀ ਇਹ ਵੇਲਾ ਸੰਭਾਲ ਲਿਆ ਤਾਂ ਤੁਸੀਂ ਆਪ ਹੀ ਸੰਭਲ ਜਾਓਗੇ, ਬਾਬਾ ਨਾਨਕ ਦੇਵ ਜੀ ਤੁਹਾਡੀ ਬਾਂਹ ਫੜ ਲੈਣਗੇ। ਇਹ ਬਚਨ ਬਾਬਾ ਨੰਦ ਸਿੰਘ ਮਹਾਰਾਜ ਜੀ ਅਕਸਰ ਕਰਿਆ ਕਰਦੇ ਸੀ। ਜਦੋਂ ਇਹ ਵੇਲੇ ਤੁਹਾਡੀ ਜਾਗ ਆਉਂਦੀ ਹੈ ਨਾ, ਤੁਸੀਂ ਉੱਠ ਕੇ ਆਪਣੇ ਬਿਸਤਰੇ ਤੇ ਹੀ ਬੈਠ ਜਾਂਦੇ ਹੋ, ਕਿਉਂਕਿ ਕਈ ਵਾਰੀ ਕੀ ਹੁੰਦਾ ਆਪਾਂ ਇਸ਼ਨਾਨ ਕਰਨ ਵਿੱਚ ਘੋਲ ਕਰ ਜਾਂਦੇ ਹਾਂ, ਹਨਾ। ਇਸ਼ਨਾਨ ਕਈਆਂ ਤੋਂ ਹੁੰਦਾ ਵੀ ਨਹੀਂ ਕਿਉਂਕਿ ਸਰੀਰ ਕਈਆਂ ਦਾ ਠੀਕ ਨਹੀਂ ਰਹਿੰਦਾ। ਤੇ ਫਿਰ ਤੁਸੀਂ ਕੀ ਕਰਨਾ ਆ, ਤੁਸੀਂ ਉੱਠ ਕੇ ਬੈਠ ਜਾਣਾ ਜੀ ਬਿਸਤਰੇ ਤੇ। ਜੇ ਕਈਆਂ ਤੋਂ ਬੈਠਿਆ ਵੀ ਨਹੀਂ ਜਾਂਦਾ ਤਾਂ ਉਹ ਲੇਟੇ ਲੇਟੇ ਪਏ ਪਏ ਵੀ ਇਹ ਸ਼ਬਦ ਦਾ ਜਾਪ ਕਰ ਸਕਦੇ ਨੇ, ਹਨਾ। ਇਹ ਸ਼ਬਦ ਦਾ ਜਾਪ ਕਰਕੇ ਤੁਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਸ਼ੁਰੂ ਕਰ ਦਿਓ, ਬਹੁਤ ਕਿਰਪਾ ਹੋਵੇਗੀ ਜੀ ਤੁਹਾਡੇ ਤੇ। ਤੁਹਾਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ, ਬਸ ਬਿਸਤਰੇ ਤੇ ਬੈਠ ਕੇ ਇਹ ਸ਼ਬਦ ਦਾ ਜਾਪ ਕਰਨਾ, ਸ਼ੁਕਰਾਨਾ ਕਰਨਾ। ਦੇਖੋ ਜੀ, ਦੋ ਤਰ੍ਹਾਂ ਦੀ ਜ਼ਿੰਦਗੀ ਹੁੰਦੀ ਆ, ਆਪਾਂ ਜਾਂ ਤਾਂ ਫਿਰ ਸ਼ਿਕਵੇ ਵਾਲੀ ਜ਼ਿੰਦਗੀ ਜਿਉ ਸਕਦੇ ਹਾਂ ਜਾਂ ਫਿਰ ਸ਼ੁਕਰਾਨੇ ਵਾਲੀ ਜ਼ਿੰਦਗੀ ਜੀ ਲਓ ਤੁਸੀਂ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿ ਕਿਸ ਤਰ੍ਹਾਂ ਦੀ ਜ਼ਿੰਦਗੀ ਆ ਜਿਉਣੀ ਆ। ਜਦੋਂ ਤੁਸੀਂ ਸ਼ੁਕਰਾਨਾ ਕਰਦੇ ਹੋ ਨਾ, ਤੁਹਾਡੇ ਮੱਥੇ ਦੇ ਲੇਖ ਆ ਬਾਬਾ ਨੰਦ ਸਿੰਘ ਮਹਾਰਾਜ ਜੀ ਕਹਿੰਦੇ ਬਦਲਣੇ ਸ਼ੁਰੂ ਹੋ ਜਾਂਦੇ ਨੇ। ਠੀਕ ਆ ਜੀ। ਬਾਬਾ ਨੰਦ ਸਿੰਘ ਮਹਾਰਾਜ ਜੀ ਅਕਸਰ ਕਹਿੰਦੇ ਹੁੰਦੇ ਸੀ ਵੀ ਦੁਨਿਆਵੀ ਸੁੱਖਾਂ ਦੀ ਜੇ ਗੱਲ ਕਰੀਏ, ਇਹਨਾਂ ਸੁੱਖਾਂ ਕਰਕੇ ਹੀ ਬੰਦਾ ਭੱਜਿਆ ਫਿਰਦਾ, ਕਿਉਂਕਿ ਜੀ ਆਪਾਂ ਸੁੱਖ ਲਈ, ਆਪਣੇ ਬੱਚਿਆਂ ਲਈ, ਆਪਣੇ ਆਪ ਲਈ ਭੱਜੇ ਫਿਰਦੇ ਹਾਂ।
ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ। ਮਹਾਂਪੁਰਖਾਂ ਦੀਆਂ ਬਚਨ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ, ਬੜੇ ਧਿਆਨ ਨਾਲ ਸੁਣਨਾ ਕਿ ਮੈਂ ਮਹਾਂਪੁਰਖਾਂ ਨੇ ਨਾਮ ਨਾਮ ਜਪ ਕੇ ਨਿਰੰਕਾਰ ਦੇ ਘਰੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਕਿਵੇਂ ਇਹ ਸ਼ਬਦ ਦਾ ਜਾਪ ਕਰਨਾ ਮਹਾਂਪੁਰਖਾਂ ਜੀਆਂ ਨੇ ਦੱਸਿਆ ਸੀ ਜੀ। ਉਹਨਾਂ ਨੇ ਇੱਕ ਸਾਖੀ ਸੁਣਾਈ ਸੀ, ਤੁਸੀਂ ਕਹਾਣੀ ਵੀ ਕਹਿ ਸਕਦੇ ਹੋ ਇਹਨੂੰ। ਬਾਬਾ ਨੰਦ ਸਿੰਘ ਮਹਾਰਾਜ ਜੀ ਅਕਸਰ ਹੀ ਸੁਣਾਇਆ ਕਰਦੇ ਸੀ। ਕਹਿੰਦੇ ਜੀ ਇੱਕ ਵਾਰ ਇੱਕ ਅਮੀਰ ਆਦਮੀ ਕਿਸੇ ਕੰਮ ਲਈ ਬਾਹਰ ਜਾ ਰਿਹਾ ਸੀ। ਰਸਤੇ ਵਿੱਚ ਨਾ ਉਹਨੂੰ ਇੱਕ ਗਰੀਬ ਆਦਮੀ, ਇੱਕ ਭਿਖਾਰੀ ਮਿਲਿਆ, ਮੰਗਤਾ, ਜੋ ਭੀਖ ਮੰਗ ਰਿਹਾ ਸੀ। ਅਮੀਰ ਬੰਦੇ ਨੂੰ ਉਹ ਗਰੀਬ ਬੰਦੇ ਤੇ ਬਹੁਤ ਤਰਸ ਆਇਆ, ਤਾਂ ਅਮੀਰ ਬੰਦਾ ਉਹ ਗਰੀਬ ਬੰਦੇ ਕੋਲ ਗਿਆ ਤੇ ਕੁਝ ਪੈਸੇ ਕੱਢ ਕੇ ਦੇਣ ਲੱਗਾ, ਤਾਂ ਉਹਦੇ ਮਨ ਵਿੱਚ ਨਾ ਇੱਕ ਖਿਆਲ ਆਇਆ। ਕਹਿਣ ਲੱਗਾ ਵੀ ਦੇਖਣ ਨੂੰ ਤਾਂ ਚੰਗਾ ਲੱਗਦਾ, ਸਰੀਰਕ ਪੱਖੋਂ ਵੀ ਠੀਕ ਆ, ਉੱਦਾਂ ਵੀ ਠੀਕ ਲੱਗ ਰਿਹਾ, ਹੱਥ ਪੈਰ ਸਹੀ ਸਲਾਮਤ ਨੇ, ਕੋਈ ਕੰਮ ਧੰਦਾ ਕਿਉਂ ਨਹੀਂ ਕਰ ਲੈਂਦਾ? ਇਹ ਪ੍ਰਸ਼ਨ ਉਹਦੇ ਜ਼ਿਹਨ ਵਿੱਚ ਵਹਿ ਗਿਆ ਜੀ। ਤਾਂ ਉਹਨੇ ਉਹ ਮੰਗਤੇ ਨੂੰ ਉਹੀ ਗੱਲ ਕਹਿ ਹੀ ਦਿੱਤੀ ਵੀ ਤੂੰ ਸਰੀਰਕ ਪੱਖੋਂ ਠੀਕ ਆ, ਕੋਈ ਕੰਮ ਧੰਦਾ ਕਿਉਂ ਨਹੀਂ ਕਰ ਲੈਂਦਾ, ਕਿਉਂ ਤੂੰ ਮੰਗਤਾ ਬਣਿਆ ਫਿਰਦਾ, ਮਿਹਨਤ ਦੀ ਰੋਟੀ ਕਿਉਂ ਨਹੀਂ ਖਾਂਦਾ? ਤਾਂ ਉਹ ਮੰਗਤਾ ਸੀ ਜਿਹੜਾ ਕਹਿਣ ਲੱਗਿਆ, ਕਹਿੰਦਾ ਜੀ ਮੈਂ ਕੰਮ ਕਰਨ ਨੂੰ ਤਿਆਰ ਆ, ਪਰ ਮੈਨੂੰ ਕੰਮ ਦੇ ਨਹੀਂ ਰਿਹਾ ਕੋਈ, ਮੈਨੂੰ ਕੰਮ ਮਿਲ ਨਹੀਂ ਰਿਹਾ, ਮੈਨੂੰ ਕੋਈ ਕੰਮ ਮਿਲ ਜਵੇ ਮੈਂ ਮੰਗਣਾ ਛੱਡ ਦੇਵਾਂਗਾ। ਤਾਂ ਉਹ ਬੰਦਾ ਕਹਿੰਦਾ ਮੈਂ ਕੰਮ ਦੇਵਾਂਗਾ, ਕਿਉਂਕਿ ਜੀ ਉਹ ਬਹੁਤ ਤਕੜਾ ਸੀ, ਘਰੋਂ ਅਮੀਰ ਸੀ। ਉਹ ਕਹਿਣ ਲੱਗਿਆ ਮੇਰੇ ਕੋਲ ਜ਼ਮੀਨ ਬਹੁਤ ਆ, ਮੈਨੂੰ ਮਿਹਨਤੀ ਲੋਕਾਂ ਦੀ ਲੋੜ ਆ, ਤੂੰ ਉਹਦੇ ਵਿੱਚ ਫਸਲ ਬੀਜੀ, ਰੱਜ ਕੇ ਮਿਹਨਤ ਕੀਰੀ ਕਰੀ। ਤਾਂ ਉਹ ਗਰੀਬ ਸੀ ਜਿਹੜਾ, ਉਹ ਕਹਿਣ ਲੱਗਾ ਵੀ ਮੈਨੂੰ ਕੈਸ ਕਿੰਨੇ ਪੈਸੇ ਦਓਗੇ ਤੁਸੀਂ ਇਹਦੇ ਬਦਲੇ 'ਚ? ਤਾਂ ਤਾਂ ਜੀ ਜਿਹੜਾ ਉਹ ਅਮੀਰ ਸੀ ਉਹ ਕਹਿਣ ਲੱਗਿਆ, ਕਹਿੰਦਾ ਵੀ ਮੈਂ ਤੈਨੂੰ ਪੈਸੇ ਨਹੀਂ ਦੇਣੇ, ਵੀ ਮੈਂ ਤਾਂ ਤੈਨੂੰ ਹਿੱਸਾ ਦੇਵਾਂਗਾ। ਤੁਸੀਂ ਜਿੰਨੀ ਮਿਹਨਤ ਕਰੋਗੇ, ਤੁਸੀਂ ਉਹਦਾ ਨੱਬੇ ਪਰਸੈਂਟ ਤੁਸੀਂ ਰੱਖ ਲੈਣਾ, ਉਹਦਾ ਦਸ ਪਰਸੈਂਟ ਤੁਸੀਂ ਮੈਨੂੰ ਦੇ ਦੇਣਾ। ਅਤੇ ਫਿਰ ਜੀ ਆਪਣੀਆਂ ਲੋੜਾਂ ਪੂਰੀਆਂ ਕਰ ਲਈਆਂ ਉਹਨੇ, ਮਤਲਬ ਉਹ ਕੰਮ ਕਰਨ ਲਈ ਤਿਆਰ ਹੋ ਗਿਆ। ਉਹਨੇ ਮਿਹਨਤ ਕੀਤੀ, ਬਹੁਤ ਮਿਹਨਤ ਕੀਤੀ, ਬੜਾ ਪੈਸਾ ਕਮਾਇਆ ਉਹਨੇ। ਜਦੋਂ ਹਿੱਸਾ ਦੇਣ ਦੀ ਵਾਰੀ ਆਈ ਨਾ, ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਵੀ ਮਹਾਂਪੁਰਖ ਜੀ ਕਹਿੰਦੇ ਉਹਨੂੰ ਇੰਨਾ ਮਿਲ ਗਿਆ। ਮਹਾਂਪੁਰਖ ਜੀ ਉਹਦੀ ਕਥਾ ਰਾਹੀਂ ਸੁਣਾਇਆ ਕਰਦੇ ਸੀ, ਕਹਿੰਦਾ ਮੰਗਤਾ ਵਾਰ-ਵਾਰ ਸ਼ੁਕਰਾਨਾ ਕਰਨ ਲੱਗ ਗਿਆ, ਮਿਹਨਤ ਕੀਤੀ, ਪੈਸਾ ਵੀ ਅੰਮਣ ਮੱਤਾ ਆ ਗਿਆ, ਬਹੁਤ ਪੈਸਾ ਆ ਗਿਆ। ਪਰ ਜਦੋਂ ਪੈਸਾ ਆ ਗਿਆ ਨਾ, ਉਹਦੇ ਮਨ ਵਿੱਚ ਲਾਲਚ ਆ ਗਿਆ। ਲਾਲਚ ਕੀ ਆਇਆ ਉਹਦੇ ਮਨ ਵਿੱਚ? ਵੀ ਮੈਂ ਮਿਹਨਤ ਕਰਦਾ ਥੱਕ ਗਿਆ ਸਾਲ ਭਰ, ਵੀ ਮੇਰਾ ਮਾਲਕ ਵਿਹਲਾ ਬੈਠਾ ਰਿਹਾ, ਵੀ ਉਹਨੂੰ ਦਸ ਪਰਸੈਂਟ ਦੇਣੇ ਵੀ ਨਾ ਉਹਨੂੰ ਔਖੇ ਲੱਗਣ ਲੱਗ ਗਏ, ਉਹਦਾ ਮਨ ਹਰਾਮੀ ਹੋ ਗਿਆ। ਤਾਂ ਮਹਾਂਪੁਰਖ ਜੀ ਇਸ ਤਰ੍ਹਾਂ ਹੀ ਸਾਨੂੰ ਸਮਝਾਇਆ ਵੀ ਇਹੀ ਹਾਲ ਸਾਡਾ। ਮਹਾਂਪੁਰਖ ਜੀ ਸਾਨੂੰ ਕਹਿੰਦੇ ਵੀ ਮਹਾਰਾਜ ਤੁਹਾਨੂੰ ਖੁਸ਼ੀਆਂ ਦੇਣ ਲਈ ਤਿਆਰ ਨੇ, ਪਰ ਆਪਾਂ ਲੈਣ ਲਈ ਤਿਆਰ ਨਹੀਂ। ਕਿਉਂ? ਕਿਉਂਕਿ ਜੀ ਆਪਾਂ ਅੰਮ੍ਰਿਤ ਵੇਲੇ ਦੀਆਂ ਦਾਤਾਂ ਪ੍ਰਾਪਤ ਕਰਦੇ ਹੀ ਨਹੀਂ। ਮਹਾਰਾਜ ਸਭ ਨੂੰ ਮੌਕਾ ਦਿੰਦੇ ਨੇ, ਕੋਈ ਕੋਈ ਇਹ ਲਾਹੇ ਪ੍ਰਾਪਤ ਕਰ ਲੈਂਦਾ ਤੇ ਕੋਈ ਕੋਈ ਖੇਸੀ ਦੱਬ ਕੇ ਪੈ ਜਾਂਦਾ। ਤਾਂ ਮਹਾਂਪੁਰਖਾਂ ਜੀਆਂ ਨੇ ਜੀ ਹਰੇਕ ਨੂੰ ਇਹੀ ਬਚਨ ਕਮਾਉਂਦੇ ਸੀ ਵੀ ਜਿਹਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਉਹਨੇ ਸਭ ਕੁਝ ਹੀ ਪਾ ਲਿਆ। ਤੇ ਉਹ ਸ਼ਬਦ ਕਿਹੜੇ ਸੀ ਜੀ? ਉਹ ਸੀ ਸ਼ਬਦ ਮੂਲ ਮੰਤਰ ਸਾਹਿਬ ਦਾ ਜਾਪ। ਕਿੱਥੇ ਤੱਕ ਸੀ ਜੀ? ਹੈਪੀ ਹੋਸੀ ਭੀ ਸੱਚ।
ਇੱਥੋਂ ਤੱਕ ਜੀ ਤੁਸੀਂ ਜਾਪ ਕਰਨਾ, ਤੁਸੀਂ ਜਿਹੜੀਆਂ ਮੂੰਹੋਂ ਮੰਗੀਆਂ ਮੁਰਾਦਾਂ ਤੁਹਾਡੀਆਂ ਸਭ ਪੂਰੀਆਂ ਹੋਣਗੀਆਂ। ਤੁਹਾਡਾ ਕੋਈ ਕਾਰਜ ਸਿੱਧ ਨਹੀਂ ਹੋ ਰਿਹਾ, ਤੁਹਾਡੇ ਘਰੇ ਕਲੇਸ਼ ਰਹਿੰਦਾ, ਗਰੀਬੀ ਆ, ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਆ, ਤੁਹਾਨੂੰ ਸਾਰੇ ਕਾਰਜ ਤੁਹਾਡੇ ਦਿਨਾਂ ਵਿੱਚ ਰਾਸ ਹੋ ਜਾਣਗੇ। ਇੰਨਾ ਹੀ ਸਮਝਾਇਆ ਸੀ ਜੀ ਮਹਾਂਪੁਰਖਾਂ ਜੀਆਂ ਨੇ, ਪਰ ਆਪਣੇ ਵਰਗੇ ਲੋਕ ਇਹ ਚੀਜ਼ਾਂ ਨੂੰ ਨਹੀਂ ਸਮਝਦੇ। ਜੇ ਮਹਾਂਪੁਰਖ ਜੀ ਕਹਿੰਦੇ ਤੁਹਾਨੂੰ ਬਹੁਤਾ ਮਿਲਿਆ ਤਾਂ ਗਰੀਬਾਂ ਨੂੰ ਦਾਨ ਜ਼ਰੂਰ ਕਰਿਆ ਕਰੋ, ਪਸ਼ੂ ਪੰਛੀਆਂ ਨੂੰ ਦਾਨ ਜ਼ਰੂਰ ਕਰਿਆ ਕਰੋ ਜੀ। ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਪਾਉਣ ਦੀ ਉਹਨਾਂ ਨੂੰ ਕੋਸ਼ਿਸ਼ ਕਰਿਆ ਕਰੋ। ਜਿਨ੍ਹਾਂ ਨੂੰ ਮਹਾਰਾਜ ਨੇ ਦਿੱਤਾ ਉਹ ਸੇਵਾ ਜ਼ਰੂਰ ਨਿਭਾਇਆ ਕਰੋ। ਵਾਹਿਗੁਰੂ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।